ਦੋਸਤੋ, ਕੀ ਹਾਲ ਚਾਲ? ਉਮੀਦ ਹੈ ਠੀਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਜੀ ਘਰ ਦੇ ਵਿੱਚ ਆਪਾਂ ਰੇਹ ਕਿਵੇਂ ਬਣਾ ਸਕਦੇ ਹਾਂ। ਇਹ ਰੇਹ ਨਾ ਮੈਂ ਇੱਕ ਵਾਰ ਪਹਿਲਾਂ ਬਣਾ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਤੇ ਰੇਹ ਜਿਹੜੀ ਹੈਗੀ ਹੈ, ਬਾਕੀ ਸਾਰੀ ਆ ਗਮਲਿਆਂ ਦੇ ਵਿੱਚ ਪਾਤੀ, ਗਰੋ ਬੈਗ ਦੇ ਵਿੱਚ ਪਾਤੀ ਤੇ ਆਹ ਬਣੀ ਪਈ ਹੈ। ਆਹ ਵਾਲੀ ਰੇਹ ਜਿਹੜੀ ਹੈ ਇੰਨੀ ਕੁ ਬਚ ਗਈ ਸੀ, ਬਾਕੀ ਮੈਂ ਸਾਰੇ ਗਮਲਿਆਂ ਦੇ ਵਿੱਚ ਪਾਤੀ। ਇਹਨੂੰ ਬਣਾਉਣਾ ਦਾ ਜਿਹੜਾ ਤਰੀਕਾ ਉਹ ਕਿਵੇਂ ਹੈ, ਉਹ ਬਹੁਤ ਵਧੀਆ ਰੇਹ ਬਣੀ ਹੈ। ਸੋ ਇਹਦਾ ਰਿਜ਼ਲਟ ਵੀ ਬਹੁਤ ਵਧੀਆ ਮਿਲਦਾ, ਜਿਹੜੇ ਪੌਦੇ ਨੇ ਆਪਣੇ ਵਧੀਆ ਗਰੋ ਕਰਦੇ ਨੇ। ਤੇ ਇੱਕ ਤੁਸੀਂ ਆਹ ਇੱਦਾਂ ਦਾ ਕੋਈ ਢੋਲੀ ਲੈ ਲੈਣੀ ਹੈ, ਕੋਈ ਵੀ ਤੁਹਾਡੇ ਕੋਲ ਜਿਹੜਾ ਹੋਵੇ, ਵੱਡਾ ਸਾਈਜ਼ ਹੋਵੇ, ਛੋਟਾ ਹੋਵੇ, ਤੁਹਾਡੇ ਮੁਤਾਬਿਕ। ਤੇ ਇਹਦੇ ਵਿੱਚ ਆਪਾਂ ਕੱਢ ਲੈਣੀ ਨੇ ਗਲੀਆਂ, ਜਿਵੇਂ ਉਹ ਤੁਹਾਨੂੰ ਤਿੰਨ ਗਲੀਆਂ ਦਿਖ ਰਹੀਆਂ ਨੇ, ਇਸ ਤਰ੍ਹਾਂ ਤਿੰਨ ਤੋਂ ਚਾਰ ਗਲੀਆਂ ਤੁਸੀਂ ਕੱਢ ਲੈਣੀਆਂ ਨੇ। ਤੇ ਇਹਨੂੰ ਰੱਖਣਾ ਇੱਟਾਂ ਦੇ ਉੱਪਰ, ਜਿੱਥੇ ਮੈਂ ਰੱਖੂੰਗਾ ਜਾ ਕੇ ਉੱਥੇ ਤੁਹਾਨੂੰ ਦਿਖਾਊਂਗਾ ਵੀ ਕਿਵੇਂ ਇਹਨੂੰ ਆਪਾਂ ਰੱਖਣਾ ਹੈਗਾ, ਵੀ ਉਹ ਜਿਹੜੇ ਸੁਰਾਖ ਨੇ, ਜਿਹੜੀਆਂ ਗਲੀਆਂ ਨੇ, ਉਹਦੇ ਨੀਚੇ ਆਪਾਂ ਕੋਈ ਭਾਂਡਾ ਰੱਖ ਸਕੀਏ ਛੋਟਾ ਮੋਟਾ। ਇਹਦੇ ਵਿੱਚੋਂ ਜਿਹੜਾ ਇੱਕ ਲਿਕੁਇਡ ਨਿਕਲੂਗਾ, ਉਹਨੂੰ ਆਪਾਂ ਸਟੋਰ ਕਰਨਾ ਹੈ। ਪਹਿਲਾਂ ਛੋਟਾ ਭਾਂਡਾ ਰੱਖ ਕੇ, ਜਿਵੇਂ ਆਹ ਪਿਆ ਹੈਗਾ ਡੋਂਗਾ, ਇਸ ਤਰ੍ਹਾਂ ਦਾ ਆਪਾਂ ਕੋਈ ਬਰਤਨ ਰੱਖ ਕੇ ਵੀ ਉਹਦੇ ਵਿੱਚ ਜਿਵੇਂ ਆਈ ਜਾਊਗਾ, ਫਿਰ ਉਸ ਤੋਂ ਆਪਾਂ ਨੂੰ ਪਲਾਸਟਿਕ ਦੀ ਬੋਤਲ ਦੇ ਵਿੱਚ ਆਪਾਂ ਨੂੰ ਸਟੋਰ ਕਰੀ ਜਾਵਾਂਗੇ ਜਿਵੇਂ ਜਿਵੇਂ ਉਹਦੇ ਚੋਂ ਨਿਕਲੂਗਾ। ਤੇ ਇਹਦੇ 'ਚ ਪਾਣਾ ਕੀ ਹੈ? ਰੇਹ ਦੇ ਵਿੱਚ ਕੋਈ ਕੁਛ ਬਾਹਰੋਂ ਕੁਛ ਨਹੀਂ ਲੈ ਕੇ ਆਉਣਾ। ਪਹਿਲਾਂ ਇਹ 'ਚ ਮਿੱਟੀ ਦੀ ਲੇਅਰ ਪਾਉਣੀ ਹੈ, ਹਲਕੀ ਜੀ ਥੋੜ੍ਹੀ ਥੋੜ੍ਹੀ ਮਿੱਟੀ ਪਾਉਣੀ ਹੈ। ਉਸ ਤੋਂ ਬਾਅਦ ਘਰ ਦਾ ਜਿਹੜਾ ਕੂੜਾ ਹੁੰਦਾ, ਆਹ ਦੇਖੋ, ਇਹਦੇ ਵਿੱਚ ਮੂਲੀਆਂ ਹੋ ਗਈਆਂ ਤੇ ਪਿਆਜ਼ ਦੇ ਛਿਲਕੇ ਹੋ ਗਏ, ਹਰੇ ਮਟਰ ਦੇ ਛਿਲਕੇ ਹੋ ਗਏ, ਉਸ ਤੋਂ ਬਾਅਦ ਅਦਰਕ ਵਗੈਰਾ ਜੋ ਵੀ ਤੁਹਾਡੇ ਕੋਲ ਬਚਦਾ ਹੈਗਾ ਉਹਨੂੰ ਪਾ ਸਕਦੇ ਹੋ। ਜਾਂ ਇੱਦਾਂ ਤੁਸੀਂ ਡਸਟਬਿਨ ਲਾ ਕੇ ਰੱਖੋ, ਡਸਟਬਿਨ ਦੇ ਵਿੱਚ ਆਹ ਜਿਹੜਾ ਦਾਲਾਂ ਸਬਜ਼ੀਆਂ ਨੇ ਆਪਣੇ ਕੋਲੇ, ਉਹ ਵੀ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ। ਤੇ ਜਦੋਂ ਇਹ ਮੰਨ ਲਓ ਇਹਦੀ ਲੇਅਰ ਜਦੋਂ ਇਹ 6 ਇੰਚ ਹੋ ਗਈ, 8 ਇੰਚ ਇਹਦੀ ਹੋ ਗਈ ਲੇਅਰ ਇਹ ਕੂੜੇ ਦੀ, ਉਸ ਤੋਂ ਬਾਅਦ ਤੁਸੀਂ ਹਲਕੀ ਜਿਹੀ ਲੇਅਰ ਸਵਾਹ ਦੀ ਪਾ ਦੇਣੀ ਹੈ ਜਾਂ ਮਿੱਟੀ ਦੀ ਪਾ ਦੇਣੀ ਹੈ। ਉਸ ਤੋਂ ਬਾਅਦ ਹਲਕੀ ਜਿਹੀ ਲੇਅਰ ਜਾਂ ਤੁਸੀਂ ਇੱਕ ਥੋੜ੍ਹਾ ਜਿਹਾ ਇਹ 'ਚ ਗੋਹਾ ਵੀ ਪਾ ਸਕਦੇ ਹੋ। ਸੋ ਉਸ ਤੋਂ ਫਿਰ ਤੁਸੀਂ ਇਹ ਦੁਬਾਰਾ ਇਹਨੂੰ ਜਦੋਂ ਕੂੜਾ ਜਿਹੜਾ ਦੁਬਾਰਾ ਫੇਰ ਪਾਉਣਾ ਸਟਾਰਟ ਕਰ ਦੇਣਾ। ਲਗਾਤਾਰ ਇਹਨੂੰ ਕੂੜੇ ਦਾ ਨਹੀਂ ਭਰਨਾ ਵੀ ਨੀਚੋਂ ਲੈ ਕੇ ਉੱਪਰ ਤੱਕ ਤੁਸੀਂ ਕੂੜੇ ਦਾ ਹੀ ਭਰ ਦਿਓ, ਉਹ ਨਹੀਂ ਭਰਨਾ। ਇਹਦੇ ਵਿੱਚ ਵਿਚਕਾਰ ਇਹਦੇ ਥੋੜ੍ਹੀ ਜਿਹੀ ਮਿੱਟੀ ਆਉਣੀ ਚਾਹੀਦੀ ਹੈ, ਸਵਾਹ ਆਉਣੀ ਚਾਹੀਦੀ ਹੈ, ਗੋਹਾ ਆਉਣਾ ਚਾਹੀਦਾ ਵਿਚਕਾਰ। ਜੇ ਤੁਸੀਂ ਦੋ ਮੰਨ ਲਓ, ਜੇ ਇਹਦਾ ਜਿਹੜਾ ਸਾਈਜ਼ ਹੈਗਾ ਤਕਰੀਬਨ ਮੇਰੇ ਖਿਆਲ ਇਹ 3 ਕੁ ਫੁੱਟ ਹੋਊ ਇਹ, ਤੋ ਇਹਦੇ ਵਿੱਚ ਦੋ ਲੇਅਰਾਂ ਐ ਮੰਨ ਕੇ ਚਲੋ 3 ਤੋਂ 4 ਫੁੱਟ ਦੇ। ਜੇ ਤੁਹਾਡੇ ਕੋਲ ਆਹ ਭਾਂਡਾ ਹੈਗਾ, ਕੋਈ ਵੀ ਢੋਲੀ ਵਗੈਰਾ ਹੈਗੀ, ਇਹਦੇ 'ਚ ਦੋ ਲੇਅਰਾਂ ਤੁਹਾਡੀਆਂ ਗੋਹੇ ਦੀਆਂ ਆਉਣੀਆਂ ਚਾਹੀਦੀਆਂ ਨੇ। ਫਿਰ ਜਿੱਥੇ ਉਹ ਸੁਰਾਖ ਨੇ ਉਹਨੂੰ ਡਾਇਰੈਕਟ ਇੱਦਾਂ ਹੀ ਰੱਖਣਾ, ਉਹਦੇ ਉੱਪਰ ਕੋਈ ਨਾ ਕੋਈ ਪੱਥਰ ਰੱਖ ਦਿਓ ਵੀ ਸਿੱਧਾ ਉਹਦੇ ਵਿੱਚ ਮਿੱਟੀ ਨਾ ਫਸੇ ਤੇ ਜਿਹੜਾ ਹੈਗਾ ਇਕੱਲਾ ਲਿਕੁਇਡ ਬਾਹਰ ਜਾਵੇ। ਥੋੜ੍ਹਾ ਜਿਹਾ ਇਹਨੂੰ ਢਲਾਣ ਦੇ ਵਿੱਚ ਰੱਖਣਾ ਵੀ ਸੁਰਾਖ ਜਿਹੜੀ ਸਾਈਡ ਤੁਹਾਡੇ ਸੁਰਾਖ ਨੇ, ਉੱਧਰ ਜਿਹੜਾ ਲਿਕੁਇਡ ਆ ਉਹ ਉੱਧਰ ਢਲਾਣ ਦੇ ਕਰਕੇ ਇਹਨੂੰ ਬਾਹਰ ਨਿਕਲਦਾ ਰਹੇ ਉਹ। ਤੇ ਇਹਨੂੰ ਥੋੜ੍ਹਾ ਜਿਹਾ ਹਵਾ ਦੇ ਵਿੱਚ ਰੱਖਣਾ ਤੇ ਪ੍ਰੋਪਰ ਧੁੱਪ ਦੇ ਵਿੱਚ ਰੱਖਣਾ। ਹੁਣ ਜਿਵੇਂ ਸਰਦੀਆਂ ਨੇ, ਸਰਦੀਆਂ ਦੇ ਵਿੱਚ ਇਹਨੂੰ ਟਾਈਮ ਲੱਗਣਾ ਬਣਨ ਦੇ ਲਈ।
ਗਰਮੀਆਂ ਦੇ ਵਿੱਚ ਇਹ ਸਾਰਾ ਮਹੀਨੇ ਤੋਂ ਡੇਢ ਮਹੀਨੇ ਦੇ ਵਿੱਚ ਤੁਹਾਡਾ ਇਹ ਰੇਹ ਤਿਆਰ ਹੋ ਜਾਂਦਾ ਹੈਗਾ। ਸੋ ਧੁੱਪ ਦੇ ਵਿੱਚ ਰੱਖਣਾ ਅਤੇ ਇਹਨੂੰ ਥੋੜ੍ਹਾ ਜਿਹਾ ਹਵਾ ਦੇ ਵਿੱਚ ਰੱਖਣਾ, ਜਿੱਥੇ ਤੁਹਾਨੂੰ ਇਹਦੀ ਥੋੜ੍ਹੀ ਜਿਹੀ ਸਮੈਲ ਆਊਗੀ ਅਤੇ ਉਹ ਨਾ ਆਵੇ। ਜੇ ਸਮੈਲ ਤੁਸੀਂ ਉਹਨੂੰ ਖਤਮ ਕਿਵੇਂ ਕਰਨਾ, ਉਹਦੇ 'ਚ ਸੁੱਕੀ ਮਿੱਟੀ ਜ਼ਰੂਰ ਪਾਉਂਦੇ ਰਹਿਣਾ। ਜਦੋਂ ਥੋੜ੍ਹੀ ਜਿਹੀ 4 ਤੋਂ 6 ਇੰਚ ਦੀ ਤੁਹਾਡੀ ਲੇਅਰ ਬਣ ਗਈ ਕੂੜੇ ਦੀ, ਉਸ ਤੋਂ ਬਾਅਦ ਸੁੱਕੀ ਮਿੱਟੀ ਤੁਸੀਂ ਪਾਉਣੀ ਹੈ, ਉਹਦੇ ਨਾਲ ਜਿਹੜੀ ਸਮੈਲ ਨਹੀਂ ਆਊਗੀ। ਸੋ ਜਿਹੜਾ ਇਹਦਾ ਲਿਕੁਇਡ ਨਿਕਲਦਾ, ਉਹਦੇ 'ਚੋਂ ਸਮੈਲ ਜ਼ਰੂਰ ਆਉਂਦੀ ਹੈ। ਉਹਨੂੰ ਤੁਸੀਂ ਕਿਵੇਂ ਵਰਤਣਾ, ਉਹ ਤੁਹਾਨੂੰ ਵੈਸੇ ਦੱਸ ਦੇਣਾ ਵੀ ਉਹਦੇ 'ਚ ਨਾ ਮੰਨ ਲਓ 10% ਉਹ ਪਾਉਣਾ। ਜੇ ਤੁਸੀਂ 1 ਲੀਟਰ ਉਹ ਹੋ ਗਿਆ ਤੁਹਾਡਾ ਅਤੇ ਘੱਟੋ ਘੱਟ 15 ਲੀਟਰ ਉਹ ਪਾਣੀ ਹੋਊਗਾ, ਫਿਰ ਉਹਨੂੰ ਤੁਸੀਂ ਪੌਦਿਆਂ ਦੇ ਵਿੱਚ ਪਾ ਸਕਦੇ ਹੋ ਜਾਂ ਛਿੜਕਾਅ ਕਰ ਸਕਦੇ ਹੋ, ਉਹਦਾ ਵੀ ਬਹੁਤ ਵਧੀਆ ਰਿਜ਼ਲਟ ਮਿਲੂਗਾ। ਅਤੇ ਇਹ ਰੇਹ ਨੂੰ ਬਾਅਦ ਦੇ ਵਿੱਚ ਜਿਵੇਂ ਆਹ ਬਣਿਆ ਪਿਆ, ਥੋੜ੍ਹਾ ਬਚ ਗਿਆ, ਬਾਕੀ ਮੈਂ ਇੱਥੇ ਪਾਤਾ, ਅਤੇ ਇਹਨੂੰ ਮਿੱਟੀ ਦੇ ਵਿੱਚ ਮਿਲਾ ਕੇ ਤੁਸੀਂ ਇਹ ਕੰਮ ਲੈ ਸਕਦੇ ਹੋ। ਘਰ ਦੇ ਕੂੜੇ 'ਤੇ ਹੁਣ ਇਹਨੂੰ ਨਾਲ ਤਾਂ ਇਹ ਗੰਦਗੀ ਨਹੀਂ ਫੈਲਦੀ, ਬਾਹਰ ਆਪਾਂ ਸੁੱਟ ਕੇ ਆਉਂਦੇ ਹਾਂ ਹੈ ਨਾ, ਗੰਦਗੀ ਫੈਲਦੀ ਹੈ, ਅਤੇ ਨਾਲੇ ਆਪਣੇ ਇਹ ਕੰਮ ਆ ਜਾਂਦਾ ਹੈਗਾ। ਸੋ ਇਹਦੇ ਬਾਰੇ ਤੁਹਾਡਾ ਕੋਈ ਹੋਰ ਸਵਾਲ ਹੋਵੇ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖ ਸਕਦੇ ਹੋ, ਉੱਥੇ ਤੁਹਾਨੂੰ ਇਹਦਾ ਆਨਸਰ ਮਿਲ ਜੂਗਾ। ਸੋ ਇਹ ਹੁਣ ਮੈਂ ਗਰੋ ਬੈਗ ਦੇ ਵਿੱਚ ਜਿਵੇਂ ਟਮਾਟਰ ਹੋ ਗਿਆ ਜਾਂ ਹੋਰ ਆਲੂ ਵਗੈਰਾ ਉਹ ਬੀਜੇ ਨੇ ਇਹ ਰੇਹ ਵਿੱਚ ਪਾ ਕੇ। ਸੋ ਪਿਛਲੀ ਵਾਰ ਮੈਂ ਇਹਦਾ ਰਿਜ਼ਲਟ ਲੈ ਚੁੱਕਿਆ, ਵੀਡੀਓ ਪਿਛਲੀ ਵਾਰ ਕਿਸੇ ਕਾਰਨ ਨਹੀਂ ਬਣਾਈ ਸੀ, ਅਪਲੋਡ ਨਹੀਂ ਕੀਤੀ ਗਈ, ਪਰ ਹੁਣ ਉਹ ਅਪਲੋਡ ਤਾਂ ਕਰ ਰਿਹਾ ਮੈਂ। ਸੋ ਦੋਸਤੋ, ਰੇਹ ਆਪਣਾ ਆਲਮੋਸਟ ਤਿਆਰ ਹੋ ਚੁੱਕਿਆ ਜੀ। ਇਹ ਮੀਂਹ ਪੈ ਰਿਹਾ ਹੈਗਾ, ਸੋ ਕਾਫੀ ਮਹੀਨੇ ਹੋ ਗਏ ਇਹਨੂੰ, ਤੇ ਆਹ ਤੁਸੀਂ ਦੇਖ ਸਕਦੇ ਹੋ ਬਿਲਕੁਲ ਮਿੱਟੀ ਬਣਿਆ ਪਿਆ ਹੈਗਾ ਜਿਹੜਾ ਹੈਗਾ। ਸਿਰਫ ਇਹਦੇ ਵਿੱਚ ਜਿਹੜੇ ਲਿਫਾਫੇ ਇੱਕ ਦੋ ਗਿਰ ਗਏ ਸੀ ਉਹ ਉੱਪਰ ਨੇ, ਬਾਕੀ ਸਾਰਾ ਰੇਹ ਜਿਹੜਾ ਹੈਗਾ ਕੂੜਾ ਆਪਣਾ ਮਿੱਟੀ ਬਣ ਗਿਆ। ਤੇ ਇਹਨੂੰ ਆਪਾਂ ਰੱਖਿਆ ਸੀ ਇਸ ਤਰ੍ਹਾਂ ਇੱਟਾਂ ਦੇ ਉੱਪਰ, ਤੇ ਆ ਜਿਵੇਂ ਇਹ ਮੀਂਹ ਦਾ ਪਾਣੀ ਗਿਰ ਰਿਹਾ ਇੱਥੇ, ਇਹਦੇ ਵਿੱਚ ਇਹ ਲਿਕੁਇਡ ਆਉਂਦਾ ਸੀ, ਇਹਦੇ ਵਿੱਚੋਂ ਜਿਹੜਾ ਲਿਕੁਇਡ ਰੇਹ ਆਪਣੇ ਕੋਲ ਤਿਆਰ ਹੁੰਦਾ ਸੀ, ਉਹਨੂੰ ਆਪਾਂ ਇੱਧਰ ਸਟੋਰ ਕਰ ਲੈਂਦੇ ਸੀ ਤੇ ਵਰਤ ਵੀ ਲਿਆ, ਕਾਫੀ ਸਟੋਰ ਹੋ ਗਿਆ ਸੀ। ਦੋ ਤਿੰਨ ਬੋਤਲਾਂ ਇੱਦਾਂ ਦੀਆਂ ਭਰ ਗਈਆਂ ਸੀ ਜਿਹੜੀ ਆਪਾਂ ਨੇ ਪਾਣੀ ਦੇ ਵਿੱਚ ਮਿਲਾ ਕੇ ਪੌਦਿਆਂ ਨੂੰ ਪਾਉਂਦੇ ਰਹੇ ਹਾਂ। ਸੋ ਇੱਕ ਛੋਟੀ ਜਿਹੀ ਬਾਲਟੀ ਇੱਧਰ ਲਾਈ ਹੋਈ ਹੈ, ਇਹਦੇ ਨੀਚੇ ਵੀ ਇਹੀ ਚੀਜ਼ ਰੱਖੀ ਹੋਈ ਹੈ। ਹੁਣ ਮੀਂਹ ਪੈ ਰਿਹਾ, ਮੀਂਹ ਦੇ ਕਾਰਨ ਇਹਦੇ 'ਚ ਪਾਣੀ ਭਰਿਆ ਹੋਇਆ ਹੈਗਾ। ਤੇ ਇਸ ਤਰ੍ਹਾਂ ਤੁਸੀਂ ਆਪਣਾ ਸੈਟਅਪ ਲਾ ਕੇ ਘਰ ਦੇ ਵਿੱਚ ਘਰ ਦੇ ਕੂੜੇ ਤੋਂ ਰੇਹ ਤਿਆਰ ਕਰ ਸਕਦੇ ਹੋ। ਤੇ ਹੋਰ ਤੁਹਾਡਾ ਕੋਈ ਸਵਾਲ ਆ, ਤੁਸੀਂ ਉਹ ਵੀ ਮੈਨੂੰ ਪੁੱਛ ਸਕਦੇ ਹੋ। ਇਹ ਵੀਡੀਓ ਦੇਖਣ ਲਈ ਧੰਨਵਾਦ ਜੀ।